ਜੇ ਤੁਸੀਂ ਵਲੌਗਿੰਗ ਦਾ ਨਵਾਂ ਚੈਨਲ ਸ਼ੁਰੂ ਕਰਨ ਬਾਰੇ ਸੋਚ ਰਹੇ ਹੋ ਜਾਂ ਕੋਈ ਵੀ ਨਵਾਂ ਚੈਨਲ ਬਣਾ ਚੁੱਕੇ ਹੋ ਜਾਂ ਹਲੇ ਸ਼ੁਰੂ ਕਰਨ ਬਾਰੇ ਸੋਚ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋਣ ਵਾਲੀ ਆ। ਜੇ ਆਪਾਂ ਵਲੌਗਿੰਗ ਚੈਨਲ ਦੀ ਗੱਲ ਕਰੀਏ ਤਾਂ ਤੁਸੀਂ ਜਦੋਂ ਇੱਕ ਨਵਾਂ ਚੈਨਲ ਸ਼ੁਰੂ ਕਰਦੇ ਹੋ ਤੇ ਤੁਸੀਂ ਪਹਿਲੀ ਵੀਡੀਓ ਬਣਾਉਂਦੇ ਹੋ, ਤਾਂ ਤੁਹਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਅਕਸਰ ਹੀ ਜਦੋਂ ਲੋਕ ਵਲੌਗਿੰਗ ਦੀ ਵੀਡੀਓ ਬਣਾਉਂਦੇ ਨੇ ਤਾਂ ਉਹ ਪਹਿਲੀ ਵੀਡੀਓ ਦੇ ਵਿੱਚ ਵੀਡੀਓ ਸ਼ੁਰੂ ਹੋਣ ਦੇ ਸਾਰ ਹੀ ਆਪਣੀ ਇੰਟਰੋਡਕਸ਼ਨ ਦੇਣਾ ਸ਼ੁਰੂ ਕਰ ਦਿੰਦੇ ਨੇ। ਤਾਂ ਇਸ ਗੱਲ ਦਾ ਧਿਆਨ ਰੱਖੋ ਕਿ ਕਦੇ ਵੀ ਵੀਡੀਓ ਦੇ ਸ਼ੁਰੂ ਵਿੱਚ ਇੰਟਰੋਡਕਸ਼ਨ ਨਾ ਦਿਓ, ਕਿਉਂਕਿ ਤੁਸੀਂ ਹਲੇ ਚੈਨਲ ਸ਼ੁਰੂ ਕੀਤਾ ਤੇ ਤੁਹਾਨੂੰ ਕੋਈ ਨਹੀਂ ਜਾਣਦਾ ਤੇ ਤੁਹਾਡੀ ਇੰਟਰੋਡਕਸ਼ਨ ਦੇ ਵਿੱਚ ਹਲੇ ਕਿਸੇ ਨੂੰ ਇੰਟਰਸਟ ਨਹੀਂ। ਤੁਸੀਂ ਇੰਟਰੋਡਕਸ਼ਨ ਨੂੰ ਸ਼ੁਰੂ ਦੀ ਬਜਾਏ ਐਂਡ ਦੇ ਵਿੱਚ ਰੱਖੋ। ਜਦ ਵੀਡੀਓ ਖਤਮ ਹੁੰਦੀ ਆ, ਉਦੋਂ ਆਪਣੇ ਬਾਰੇ ਤੁਸੀਂ ਥੋੜੀ ਬਹੁਤ ਇੰਟਰੋ ਦੇ ਸਕਦੇ ਹੋ। ਦੂਸਰੀ ਜਿਹੜੀ ਵੱਡੀ ਗਲਤੀ ਬਲੌਗਰ ਕਰਦੇ ਆ, ਉਹ ਆਪਣੀਆਂ ਸ਼ੁਰੂ ਦੀਆਂ ਵੀਡੀਓ ਦੇ ਵਿੱਚ ਹੀ ਆਪਣੀ ਪਰਸਨਲ ਲਾਈਫ ਬਾਰੇ ਦੱਸਣਾ ਸ਼ੁਰੂ ਕਰ ਦਿੰਦੇ ਆ। ਜੇ ਤੁਸੀਂ ਆਪਣੀਆਂ ਸ਼ੁਰੂਆਤੀ ਵੀਡੀਓਜ਼ ਦੇ ਵਿੱਚ ਹੀ ਇਸ ਤਰ੍ਹਾਂ ਦੀਆਂ ਚੀਜ਼ਾਂ ਦਿਖਾਵੋਗੇ ਕਿ ਮੈਂ ਚਾਹ ਪੀ ਰਿਹਾ ਜਾਂ ਮੈਂ ਕਿਤੇ ਜਾ ਰਿਹਾ, ਤਾਂ ਲੋਕਾਂ ਨੂੰ ਉਹਨਾਂ ਵਿੱਚ ਕੋਈ ਇੰਟਰਸਟ ਨਹੀਂ, ਕਿਉਂਕਿ ਉਹ ਤੁਹਾਨੂੰ ਹਲੇ ਨਹੀਂ ਜਾਣਦੇ। ਸ਼ੁਰੂ ਦੇ ਵਿੱਚ ਲੋਕਾਂ ਨੂੰ ਕੋਈ ਜਾਣਕਾਰੀ ਦਿਓ, ਕਿਸੇ ਚੀਜ਼ ਬਾਰੇ ਨੌਲੇਜ ਦਿਓ ਕਿ ਲੋਕਾਂ ਨੂੰ ਤੁਹਾਡੇ ਤੋਂ ਕੁਝ ਸਿੱਖਣ ਨੂੰ ਮਿਲੇ। ਜੇ ਤੁਸੀਂ ਸ਼ੁਰੂ ਦੇ ਵਿੱਚ ਕੋਈ ਜਾਣਕਾਰੀ ਵਾਲੀਆਂ ਵੀਡੀਓ ਬਣਾਵੋਗੇ, ਜੇ ਲੋਕਾਂ ਨੂੰ ਤੁਹਾਡੇ ਕੋਲੋਂ ਕੁਝ ਸਿੱਖਣ ਨੂੰ ਮਿਲੇਗਾ, ਤਾਂ ਹੌਲੀ-ਹੌਲੀ ਉਹ ਤੁਹਾਡੀ ਪਰਸਨਲ ਲਾਈਫ ਦੇ ਵਿੱਚ ਵੀ ਇੰਟਰਸਟਿਡ ਹੁੰਦੇ ਜਾਣਗੇ। ਜਿਵੇਂ ਕਿ ਤੁਸੀਂ ਵੱਡੇ ਯੂਟਿਊਬਰਾਂ ਨੂੰ ਦੇਖਿਆ ਹੋਵੇਗਾ ਕਿ ਲੋਕਾਂ ਨੂੰ ਉਹਨਾਂ ਦੀ ਪਰਸਨਲ ਲਾਈਫ ਦੇ ਵਿੱਚ ਵੀ ਇੰਟਰਸਟ ਰਹਿੰਦਾ। ਉਹ ਜੋ ਵੀ ਦਿਖਾਉਂਦੇ ਆ, ਜੋ ਵੀ ਵੀਡੀਓ ਪਾਉਂਦੇ ਆ, ਲੋਕ ਉਹਨਾਂ ਦੀ ਹਰ ਤਰ੍ਹਾਂ ਦੀ ਵੀਡੀਓ ਨੂੰ ਪਸੰਦ ਕਰਦੇ ਆ। ਤਾਂ ਤੁਸੀਂ ਵੀ ਸ਼ੁਰੂਆਤ ਦੇ ਵਿੱਚ ਲੋਕਾਂ ਦੇ ਵਿੱਚ ਸਿਰਫ ਆਪਣੀ ਪਹਿਚਾਣ ਬਣਾਉਣੀ ਆ ਤੇ ਲੋਕਾਂ ਨੂੰ ਜਾਣਕਾਰੀ ਦੇਣ ਵਾਲੀਆਂ ਵੀਡੀਓ ਵੱਧ ਬਣਾਉਣੀਆਂ ਨੇ। ਅਗਲਾ ਜਿਹੜਾ ਧਿਆਨ ਦੇਣ ਵਾਲਾ ਪੁਆਇੰਟ ਆ, ਉਹ ਆ ਵੀਡੀਓ ਦੀ ਲੈਂਥ। ਸ਼ੁਰੂ ਦੇ ਵਿੱਚ ਤੁਸੀਂ ਸਿਰਫ 1.5 ਤੋਂ 2 ਮਿੰਟ ਦੇ ਵਿੱਚ ਹੀ ਵੀਡੀਓ ਬਣਾਉਣੀ ਆ। ਜੇ ਤੁਸੀਂ ਸ਼ੁਰੂ ਦੇ ਵਿੱਚ ਹੀ 8-10 ਮਿੰਟ ਦੀ ਵੀਡੀਓ ਬਣਾ ਦੋਗੇ ਤਾਂ ਉਹਦੇ ਵਾਇਰਲ ਹੋਣ ਦੇ ਚਾਂਸ ਘੱਟ ਜਾਣਗੇ, ਕਿਉਂਕਿ YouTube ਦਾ ਐਲਗੋਰਿਥਮ ਇਸ ਤਰ੍ਹਾਂ ਕੰਮ ਕਰਦਾ ਕਿ ਤੁਹਾਡੀ ਵੀਡੀਓ ਦੇ ਉੱਪਰ ਲੋਕ ਜਿੰਨਾ ਜ਼ਿਆਦਾ ਟਾਈਮ ਰੁਕਣਗੇ, YouTube ਓਨਾ ਹੀ ਉਸ ਨੂੰ ਜ਼ਿਆਦਾ ਵਾਇਰਲ ਕਰੇਗਾ। ਉਸ ਦੇ ਲਈ ਉਸ ਦੀ ਐਵਰੇਜ ਵਿਊ ਡਿਊਰੇਸ਼ਨ ਦੇਖੀ ਜਾਂਦੀ ਆ, ਮਤਲਬ ਕਿ ਜੇ ਤੁਹਾਡੀ ਵੀਡੀਓ 8 ਮਿੰਟ ਦੀ ਆ ਤਾਂ ਉਹਦੇ ਉੱਪਰ 2-3 ਮਿੰਟ ਲੋਕਾਂ ਦਾ ਰੁਕਣਾ ਜ਼ਰੂਰੀ ਆ। ਪਰ ਸ਼ੁਰੂ ਦੇ ਵਿੱਚ ਲੋਕ ਤੁਹਾਡੀ ਵੀਡੀਓ ਨੂੰ 2 ਤੋਂ 3 ਮਿੰਟ ਵੀ ਦੇਖਣ, ਇਹ ਜ਼ਰੂਰੀ ਨਹੀਂ। ਪਰ ਜੇ ਤੁਹਾਡੀ ਵੀਡੀਓ ਦੀ ਲੈਂਥ 1.5 ਤੋਂ 2 ਮਿੰਟ ਜਾਂ 2.5 ਮਿੰਟ ਦੀ ਹੋਵੇਗੀ, ਤਾਂ ਲੋਕ ਜੇ ਤੁਹਾਡੀ ਵੀਡੀਓ ਦੇ ਉੱਪਰ ਅੱਧੇ ਤੋਂ 1 ਮਿੰਟ ਤੱਕ ਵੀ ਰੁਕਦੇ ਆ, ਤਾਂ ਵੀ ਤੁਹਾਡੀ ਵੀਡੀਓ ਦੀ ਐਵਰੇਜ ਵਿਊ ਡਿਊਰੇਸ਼ਨ ਵਧੀਆ ਬਣ ਜਾਵੇਗੀ। YouTube ਨੇ ਕਦੋਂ ਕਿਹੜੀ ਵੀਡੀਓ ਨੂੰ ਵਾਇਰਲ ਕਰਨਾ ਕੋਈ ਪਤਾ ਨਹੀਂ, ਪਰ ਜੇ ਤੁਸੀਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਵੀਡੀਓ ਬਣਾਓਗੇ ਤਾਂ ਉਹਨਾਂ ਚੋਂ ਤੁਹਾਡੀਆਂ ਕੁਝ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਵੱਧ ਜਾਣਗੇ। ਤੁਹਾਡੀ ਵੀਡੀਓ 2 ਮਹੀਨੇ ਬਾਅਦ ਵਾਇਰਲ ਹੋ ਜੇ, 4 ਮਹੀਨੇ ਬਾਅਦ ਵਾਇਰਲ ਹੋ ਜੇ, ਜਾਂ ਹੋ ਸਕਦਾ ਕਿ ਤੁਹਾਡੀ ਵੀਡੀਓ ਨੂੰ ਵਾਇਰਲ ਹੋਣ ਨੂੰ ਸਾਲ ਜਾਂ 6 ਮਹੀਨੇ ਵੀ ਲੱਗ ਜਾਣ, ਪਰ ਤੁਹਾਡੀ ਕੋਈ ਨਾ ਕੋਈ ਵੀਡੀਓ ਜ਼ਰੂਰ ਵਾਇਰਲ ਹੋਵੇਗੀ ਜਿਹੜੀ ਤੁਹਾਡੇ ਚੈਨਲ ਨੂੰ ਮੋਨੋਟਾਈਜ਼ ਕਰਵਾ ਦੇਵੇਗੀ। ਇਸ ਲਈ ਮਿਹਨਤ ਕਰਦੇ ਰਹੋ ਤੇ ਵਧੀਆ ਕੰਟੈਂਟ ਤੇ ਵੀਡੀਓ ਬਣਾਉਂਦੇ ਰਹੋ ਤੇ ਇੱਕ ਇਹ ਕੋਸ਼ਿਸ਼ ਜ਼ਰੂਰ ਕਰੋ ਕਿ ਤੁਹਾਡੀ ਵੀਡੀਓ ਹਫ਼ਤੇ 10 ਦਿਨ ਦੇ ਵਿੱਚ ਜ਼ਰੂਰ ਆਵੇ, ਕਿਉਂਕਿ ਜੇ ਤੁਸੀਂ ਜ਼ਿਆਦਾ ਲੰਬਾ ਗੈਪ ਦੇਵੋਗੇ ਤਾਂ YouTube ਤੁਹਾਡੀ ਰੀਚ ਨੂੰ ਡਾਊਨ ਕਰ ਦੇਵੇਗਾ। ਇਹ ਵੀ ਜ਼ਰੂਰੀ ਨਹੀਂ ਕਿ ਤੁਸੀਂ ਡੇਲੀ ਵੀਡੀਓ ਅਪਲੋਡ ਕਰਨੀ ਆ, ਤਾਂ ਕੁਆਲਿਟੀ ਨੂੰ ਮੇਨਟੇਨ ਕਰਦੇ ਹੋਏ 8 ਜਾਂ 10 ਦਿਨਾਂ ਦੇ ਵਿੱਚ ਘੱਟੋ ਘੱਟ ਇੱਕ ਵੀਡੀਓ ਜ਼ਰੂਰ ਅਪਲੋਡ ਕਰੋ। YouTube ਦੇ ਬਾਰੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ।